ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਏ ਆ ਟੂਸੀ ਬੰਨ ਤੇ ਫਿਰੋਜ਼ਪੁਰ ਜ਼ਿਲ੍ਹੇ 'ਚ। ਦੇਖੋ, ਮੀਂਹ ਵੀ ਕਹਿੰਦਾ ਮੈਂ ਅੱਤ ਦਾ, ਤੇ ਉਧਰੋਂ ਪਾਣੀ ਜਿੱਥੋਂ ਤੱਕ ਨਿਗਾਹ ਜਾਂਦੀ ਆ ਫੇਰ ਉਵੇਂ ਹੀ ਆ। ਤੇ ਮੈਂ ਇਹੀ ਸਾਰੀ ਸਾਧ ਸੰਗਤ ਨੂੰ ਬੇਨਤੀ ਕਰੂੰਗਾ ਵੀ ਇੱਥੇ ਸਮਾਨ ਤਾਂ ਬਹੁਤ ਆਪਾਂ ਲੈ ਕੇ ਆ ਰਹੇ ਆ, ਪਰ ਗੱਲ ਇਹ ਆ ਵੀ ਜਿਹੜਾ ਬਿਮਾਰ ਬੰਦਾ ਉਹਦੇ ਤੱਕ ਦਵਾਈ ਪਹੁੰਚ ਨਹੀਂ ਰਹੀ, ਕਿਉਂਕਿ ਜਿਹੜੇ ਅੱਗੇ ਘਰ ਆ ਉਹਨਾਂ ਤੱਕ ਇਹ ਸਾਰਾ ਜਿਹੜਾ ਆਪਣਾ ਸਾਧਨ ਆਪਾਂ ਰ- ਰਸਤ ਜਾਂ ਹੋਰ ਲੈ ਕੇ ਆਉਂਦੇ ਉਹ ਪਹੁੰਚ ਨਹੀਂ ਰਿਹਾ ਹੈਗਾ। ਤੇ ਇਹੀ ਬੇਨਤੀ ਆ ਵੀ ਆਪਾਂ ਹਜੇ ਠਰਮੇ ਨਾਲ ਚੱਲੀਏ ਥੋੜਾ ਜਿਹਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਥੋੜਾ ਲੰਬਾ ਚੱਲਣਾ। ਆਪਾਂ ਜਦੋਂ ਪਾਣੀ ਥੱਲੇ ਜਾਊਗਾ ਲੈਵਲ, ਉਦੋਂ ਬਾਅਦ ਆਪਾਂ ਨੂੰ ਸਹੀ ਸਿਚੁਏਸ਼ਨ ਪਤਾ ਲੱਗੂਗੀ ਵੀ ਕੀ ਆ ਘਰਾਂ ਦੀ ਤੇ ਕਿਵੇਂ ਆਪਾਂ ਉਹਨਾਂ ਤੱਕ ਪਹੁੰਚਦਾ ਕਰਨਾ ਸਾਰਾ। ਤੇ ਇਹੀ ਗੱਲ ਆ ਵੀ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਬਾਹਲਾ ਆਪਾਂ ਕਾਹਲੀ ਨਾਲ ਨਾ ਚੱਲੀਏ, ਠਰਮੇ ਨਾਲ ਚੱਲੀਏ, ਤਾਂ ਜੋ ਆਪਾਂ ਜਿਨ੍ਹਾਂ ਨੂੰ ਲੋੜਵੰਦਾਂ ਤੱਕ ਆਪਾਂ ਸਾਰਾ ਰਾਸ਼ਨ ਤੇ ਜਿਹੜਾ ਹੁਣ ਆਪਾਂ ਜਿਵੇਂ ਲੈ ਕੇ ਵੀ ਆ ਰਹੇ ਹਾਂ, ਚਾਹੇ ਰਾਸ਼ਨ ਹੋ ਗਿਆ ਤੇ ਚਾਹੇ ਉਹ ਦੂਜੀਆਂ ਗੱਲਾਂ ਜੇ ਆਪਾਂ ਗੱਲ ਕਰੀਏ, ਚਾਰਾ ਲੈ ਕੇ ਆ ਰਹੇ ਹਾਂ, ਫੀਡ ਲੈ ਕੇ ਆ ਰਹੇ ਹਾਂ, ਉਹ ਪਹੁੰਚਦੀ ਆਪਾਂ ਉਦੋਂ ਹੀ ਕਰ ਕਰ ਪਾਵਾਂਗੇ ਜਦੋਂ ਪਾਣੀ ਲੈਵਲ ਥੱਲੇ ਆਊ, ਕਿਉਂਕਿ ਇੱਥੇ ਬੋਟ ਦਾ ਇੰਤਜ਼ਾਮ ਨਹੀਂ ਹੈਗਾ। ਅੱਜ ਵੀ ਇੱਥੇ ਗੱਲ ਹੋਈ ਆ ਵੀ ਪਾਣੀ ਦਾ ਲੈਵਲ ਕ੍ਰਾਸ ਕਰਨ ਨੂੰ ਪੰਜ ਪੰਜ ਛੇ ਛੇ ਫੁੱਟ ਪਾਣੀ ਆ, ਘਰਾਂ ਤੱਕ ਪਾਣੀ ਆ। ਕੁਝ ਘਰ ਹਜੇ ਜਿਹੜੇ ਪਰਿਵਾਰ ਉਹ ਵਿੱਚ ਹੀ ਬੈਠੇ ਆ, ਕਿਉਂਕਿ ਉਹਨਾਂ ਦੇ ਘਰ ਉੱਚੇ ਆ, ਆਸੇ-ਪਾਸੇ ਪੰਜ ਪੰਜ ਛੇ ਛੇ ਫੁੱਟ ਪਾਣੀ ਚੜ ਚੁੱਕਿਆ। ਤੇ ਉਹੀ ਗੱਲ ਜਿਵੇਂ ਮੈਂ ਪਹਿਲਾਂ ਕਿਹਾ ਵੀ ਬਿਮਾਰ ਜਿਹੜਾ ਬੰਦਾ ਉਹਦੇ ਤੱਕ ਦਵਾਈ ਪਹੁੰਚ ਨਹੀਂ ਰਹੀ, ਇੱਥੇ ਹੀ ਸਾਰਾ ਵੰਡ ਦਿੰਨੇ ਆ। ਤਾਂ ਇਹੀ ਬੇਨਤੀ ਆ ਵੀ ਥੋੜਾ ਠਰਮੇ ਨਾਲ ਚੱਲੀਏ, ਕਿਉਂਕਿ ਆਪਾਂ ਨੂੰ ਲੰਬਾ ਸਮਾਂ ਚੱਲਣਾ ਪਊਗਾ। ਮਹੀਨਾ ਡੇਢ ਮਹੀਨੇ ਦਾ ਕੰਮ ਆ ਇਹ, ਉਦੋਂ ਬਾਅਦ ਕਣਕਾਂ ਦੀ ਬਿਜਾਈ ਆਉਣੀ ਆ, ਉਦੋਂ ਆਪਾਂ ਨੂੰ ਸਹੀ ਤਰੀਕੇ ਨਾਲ ਆਪਣੇ ਭਰਾਵਾਂ ਦੀ ਮਦਦ ਕਰਨੀ ਪੈਣੀ ਆ ਜਿਹੜੇ ਇੱਥੇ ਹੜ੍ਹਾਂ ਦੀ ਮਾਰ ਹੇਠ ਆਏ ਹੈਗੇ। ਤੇ ਇਹੀ ਆ ਵੀ ਉਦੋਂ ਇਹਨਾਂ ਦੀ ਆਪਾਂ ਨੂੰ ਮਦਦ ਡੀਏਪੀ ਨਾਲ, ਜਦੋਂ ਪਾਣੀ ਉਤਰੂ ਉਦੋਂ ਸਭ ਤੋਂ ਪਹਿਲੀ ਜ਼ਰੂਰਤ ਜਿਹੜੀ ਇਹਨਾਂ ਦੀ ਹੋਊਗੀ ਡੀਏਪੀ ਦੀ ਹੋਊਗੀ ਤੇ ਡੀਜ਼ਲ ਦੀ ਹੋਊਗੀ। ਅੱਜ ਇਹਨਾਂ ਨੂੰ ਜੋ ਲੋੜ ਆ ਉਹ ਸਿਰਫ ਪੀਣ ਵਾਲੇ ਪਾਣੀ ਦੀ ਤੇ ਪਸ਼ੂਆਂ ਦਾ ਚਾਰਾ ਤੇ ਫੀਡ ਆ। ਤੇ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਜਿਹੜੇ ਬੇਸ ਕੈਂਪ ਬਣੇ ਉਹਨਾਂ ਤੱਕ ਪਹੁੰਚਦਾ ਕਰੋ, ਤੇ ਬੇਸ ਕੈਂਪ ਵਾਲਿਆਂ ਦਾ ਅੱਗੇ ਫਰਜ਼ ਬਣਦਾ ਵੀ ਉਹ ਸਾਰਾ ਸਮਾਨ ਆਪਾਂ ਅੱਗੇ ਜਿਹੜੇ ਲੋੜਵੰਦ ਪਰਿਵਾਰ ਅੱਗੇ ਬੈਠੇ ਆ, ਕਿਉਂਕਿ ਇੱਥੋਂ ਅੱਠ ਨੌ ਕਿਲੋਮੀਟਰ ਤੱਕ ਪਾਣੀ ਚੜਿਆ ਹੋਇਆ ਹੈਗਾ। ਅੱਠ ਨੌ ਕਿਲੋਮੀਟਰ ਦਾ ਏਰੀਆ ਜੇ ਆਪਾਂ ਗੱਲ ਕਰੀਏ ਤਾਂ ਉਸ 'ਚ ਬਹੁਤ ਪਿੰਡ ਆ ਜਾਂਦੇ ਆ, ਬਹੁਤ ਘਰ ਆ ਜਾਂਦੇ ਆ। ਇਹੀ ਬੇਨਤੀ ਆ ਵੀ ਆਪਾਂ ਥੋੜਾ ਠਰਮੇ ਨਾਲ ਚੱਲੀਏ, ਕਿਉਂਕਿ ਆਪਾਂ ਲੰਮਾ ਸਮਾਂ ਚੱਲਣਾ ਤੇ ਆਪਾਂ ਆਪਣੇ ਪਰਿਵਾਰ ਆ ਇਹ ਆਪਣਾ ਸਾਰਾ ਪੰਜਾਬ, ਤੇ ਆਪਾਂ ਸਾਰਿਆਂ ਨਾਲ ਰਲ ਕੇ ਚੱਲੀਏ ਤਾਂ ਹੀ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜੇ ਕਰਾਂਗੇ। ਇਹੀ ਇੰਨੀ ਕੁ ਬੇਨਤੀ ਆ ਵੀ ਆਪਾਂ ਥੋੜਾ ਠਰਮੇ ਨਾਲ ਚੱਲੀਏ ਤੇ ਇਕੱਠੇ ਹੋ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਦਾ ਪੈਸਾ ਸਹੀ।
ਗੱਡੀ ਖੋਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਆਹੋ।
ਰਾਜੂ ਇੱਥੇ ਖੜਾ ਨਾ ਕੀ ਫਾਇਦਾ।
ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਇੱਕ ਹੋਰ ਬੇਨਤੀ ਆ ਵੀ ਇਹ ਸਾਡੀ ਵੀਡੀਓ ਵੀ ਸ਼ੇਅਰ ਕਰ ਦਿਓ, ਕਿਉਂਕਿ ਇੱਥੇ ਹਾਲਾਤ ਬਹੁਤ ਮਾੜੇ ਆ ਮੈਂ ਕਹੂੰਗਾ, ਕਿਉਂਕਿ ਉੱਤੋਂ ਵੀ ਰੱਬ ਵਰਨੋਂ ਨਹੀਂ ਹਟਦਾ, ਮੀਂਹ ਪੈਣੋਂ ਨਹੀਂ ਹਟਦਾ, ਤੇ ਥੱਲੋਂ ਵੀ ਜਿਹੜਾ ਡੈਮ ਦਾ ਪਾਣੀ ਆ ਉਹ ਚੜ੍ਹਨੋਂ ਨਹੀਂ ਹਟਦਾ। ਤੇ ਇਹੀ ਆ ਵੀ ਆਪਾਂ ਜਿਹੜਾ ਬਿਮਾਰ ਆ ਉਹਦੇ ਤੱਕ ਦਵਾਈ ਪਹੁੰਚਦੀ ਕਰੀਏ, ਹਫਲੇ ਨਾ ਪਈਏ, ਠਰਮੇ ਨਾਲ ਚੱਲੀਏ।
ਸਹੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਸ ਤਰ੍ਹਾਂ ਆਪਾਂ ਦੇਖਿਆ ਵੀ ਵੀਰ ਮਨਦੀਪ ਸਿੱਧੂ ਜੀ ਨੇ ਬਿਲਕੁਲ ਗਰਾਊਂਡ ਲੈਵਲ ਤੇ ਆ ਕੇ ਅੱਜ ਜਿਹੜੀ ਇਹ ਸਾਰੀ ਸਥਿਤੀ ਦੇਖੀ, ਅਸੀਂ ਸਾਰੇ ਚਾਰੇ ਪੰਜੇ ਵੀਰ ਅੱਜ ਆਏ ਆ। ਹੁਣ ਫੇਰ ਮੀਂਹ ਸ਼ੁਰੂ ਹੋ ਗਿਆ, ਠੀਕ ਆ। ਇਹ ਰਾਤ ਦਾ ਹੀ ਇਦਾਂ ਪਾਣੀ ਤਿੰਨ ਚਾਰ ਫੁੱਟ ਚੜਿਆ, ਪਹਿਲਾਂ ਘਟ ਗਿਆ ਫਿਰ ਚੜਿਆ। ਸੋ ਜਿੰਨੀਆਂ ਵੀ ਬੇਨਤੀਆਂ ਵੀਰ ਨੇ ਕੀਤੀਆਂ, ਤੁਸੀਂ ਮੈਨੂੰ ਵੀ ਕੁਝ ਬੰਦੇ ਜਾਣਦੇ ਹੋਵੋਗੇ, ਪਲੀਜ਼ ਆਪਾਂ ਇਹ ਵੀਡੀਓ ਜਿਹੜੇ ਵੀ ਬੰਦੇ ਹੈਲਪ ਭੇਜ ਰਹੇ ਆ, ਬਹੁਤ ਸਖਤ ਮਿਹਨਤ ਕਰਕੇ ਕੱਲੇ ਕੱਲੇ ਤਿੱਕਰ ਜ਼ਰੂਰ ਪਹੁੰਚਾਈਏ, ਤਾਂ ਜੋ ਕਿਸੇ ਦੀ ਦਸਾਂ ਨੌਹਾਂ ਦੀ ਕਮਾਈ ਸਹੀ ਪਾਸੇ ਲੱਗ ਸਕੇ, ਠੀਕ ਆ।
ਚੱਲ ਬਾਈ ਕਾਂ ਕਰ।
ਬਾਈ ਨੇ ਬਹੁਤ ਜ਼ੋਰ ਲਾਇਆ ਅੱਜ, ਇਹ ਜ਼ੋਰ ਇਸ ਲਈ ਲਾਇਆ ਵੀ ਫਿਰ ਵੀ ਆਪਾਂ ਅਕਲ ਨਾਲ ਸੇਵਾ ਕਰੀਏ। ਜਦੋਂ ਗਾਂਹ ਤਿੱਕਰ ਲੋੜ ਨੱਬੇ ਦਿਨ, ਸੱਠ ਦਿਨ, ਹੋ ਸਕਦਾ ਇਸ ਤੋਂ ਵੀ ਵੱਧ, ਕਿਉਂ ਵੀਰੇ ਇਦਾਂ ਹੀ ਹੈ ਨਾ, ਇਹ ਤਾਂ ਸ਼ੁਰੂਆਤ ਆ ਹਜੇ।
ਇਹ ਤਾਂ ਸ਼ੁਰੂਆਤ ਆ ਹਜੇ।
ਹੋ ਸਕਦਾ ਆਪਾਂ ਨੂੰ ਇੱਕ ਸਾਲ ਹੀ ਵਿਚਾਰਿਆਂ ਨੂੰ ਉਠਾਉਣ ਨੂੰ ਲੱਗ ਜਾਣ, ਕਿਸੇ ਨੂੰ ਮੱਝ ਲੈ ਕੇ ਦੇਣੀ ਪਵੇ, ਕਿਸੇ ਨੂੰ ਹੋਰ, ਕਿਸੇ ਨੂੰ ਕਰਿਆਨੇ ਦਾ, ਕਿਸੇ ਨੂੰ ਡਾਕਟਰ ਦਾ ਸਮਾਨ, ਹਨਾ। ਸੋ ਉਦੋਂ ਆਪਾਂ ਤੁਹਾਨੂੰ ਜ਼ਰੂਰ ਫੇਰ ਇਸੇ ਪੇਜ ਤੋਂ ਬਾਈ ਹੁਣੀ ਬੇਨਤੀਆਂ ਕਰਨਗੇ। ਸੋ ਕਿਰਪਾ ਕਰਕੇ ਆਪਣੇ ਪੈਸੇ ਬਚਾ ਕੇ ਉਸ ਚੀਜ਼ ਦੇ ਲਈ ਰੱਖੋ ਵੀ ਸਹੀ ਬੰਦੇ ਨੂੰ ਦਾਨ ਕਰੀਏ। ਜੇ ਸਾਡੇ 'ਚ ਵੀ ਤੁਹਾਨੂੰ ਲੱਗਦਾ ਵੀ ਅਸੀਂ ਤੁਹਾਡਾ ਦਿੱਤਾ ਹੋਇਆ ਪੈਸਾ ਸਹੀ ਲੇਖੇ ਨਹੀਂ ਲਾ ਰਹੇ, ਤਾਂ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਟਾਕ ਕਰ ਸਕਦੇ ਹੋ ਬਿਨਾਂ ਕਿਸੇ ਕਮੈਂਟ ਵਗੈਰਾ ਤੋਂ। ਸੋ ਹੱਥ ਜੋੜ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰੋ ਤੇ ਕੋਈ ਗਲਤ ਕਮੈਂਟ ਕਰਨ ਤੋਂ ਪਹਿਲਾਂ ਬਾਈ ਜੀ ਹੁਣਾਂ ਦੇ ਨੰਬਰ ਚੱਲਦੇ, ਉਹਨਾਂ ਨਾਲ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਦਿਖਾ ਦੇ ਬਾਈ ਸਾਰਾ। ਆਹ ਦੇਖ ਲਓ ਤੁਸੀਂ ਵੀ ਇਹ ਬੰਦੇ ਦੂਰੋਂ ਦੂਰੋਂ ਆਏ ਆ, ਕੋਈ ਦਸ ਹਜ਼ਾਰ ਦਾ ਤੇਲ ਫੂਕ ਕੇ, ਕੋਈ ਪੰਦਰਾਂ ਹਜ਼ਾਰ ਦਾ ਡੀਜ਼ਲ, ਕੋਈ ਰਾਤ ਦੇ ਤੁਰੇ ਹੋਏ ਹਨਾ, ਕੋਈ ਤੂੜੀ ਲੈ ਕੇ, ਕੋਈ ਰਾਸ਼ਨ ਲੈ ਕੇ। ਆ ਦੇਖੋ ਵੀ ਬੋਰਿਆਂ ਦੇ ਬੋਰੇ ਹਨਾ। ਆ ਦੇਖੋ ਦੁੱਧ ਦਾ ਟੈਂਕਰ ਖੜਾ ਬਾਈ ਹਨਾ। ਦੇਖੋ ਵੀ ਬਹੁਤ ਯਾਰ ਸੇਵਾ ਕਰ ਰਿਹਾ, ਨੋ ਡਾਊਟ ਵੀ ਕੋਈ ਚੱਕਰ ਹੀ ਨਹੀਂ ਗੀ ਉਹੋ ਜਿਹੀ ਦਾ ਹਨਾ। ਆਪਾਂ ਦੇਖ ਸਕਦੇ ਹਾਂ ਵੀ ਜਿਵੇਂ ਆਪਾਂ ਕਹਿ ਲਈਏ ਵੀ ਅਨੰਦਪੁਰ ਸਾਹਿਬ ਆਪਾਂ ਝੰਡੇ ਲਾ ਕੇ ਪਹੁੰਚਦੇ ਹਾਂ, ਉਸ ਤਰ੍ਹਾਂ ਦੇਖੋ ਤੁਸੀਂ ਦੇਖ ਸਕਦੇ ਹੋ। ਦੇਖ ਕੇ ਬਾਈ ਪਿੱਛੇ ਦੇਖ ਕੇ ਚਲੋ
ਆ ਸਾਡੇ ਵਾਲਾ ਹਰੇਕ ਥਾਂ ਤੇ ਹੀ ਆ ਜਾਂਦਾ ਫਿਰ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਨਾ, ਕਿਉਂਕਿ ਬਾਈ ਦਾ ਨਾਮ ਹੀ ਰੱਖ ਕੇ ਇੱਥੇ ਨੌਜਵਾਨ ਸਾਰੇ ਚੱਲੇ ਹੋਏ ਆ ਤੇ ਆਪਾਂ ਵੀ ਇਕੱਠੇ ਹੋ ਕੇ ਚੱਲੀਏ ਹੁਣ ਸਾਰਾ।
ਬਿਲਕੁਲ। ਤੁਸੀਂ ਇੱਕ ਗੱਲ
ਇਹ ਪਲਾਨਡ ਕਰਕੇ ਸਾਰਾ ਆਪਾਂ ਨੂੰ ਚੱਲਣਾ ਪਊਗਾ।
ਤੁਸੀਂ ਇੱਕ ਗੱਲ ਨੋਟ ਕਰੋਗੇ ਵੀ ਕਿਸੇ ਮੰਤਰੀ ਲੀਡਰ ਦੀ ਫੋਟੋ ਨਹੀਂ ਲੱਗੀ। ਇਹ ਲੋਕਾਂ ਦਾ ਲੀਡਰ ਆ ਦੀਪ ਸਿੱਧੂ ਬਾਈ, ਲੋਕਾਂ ਦਾ ਲੀਡਰ, ਦਿਲਾਂ ਤੇ ਰਾਜ ਕਰਨ ਵਾਲਾ। ਕਿਸੇ ਨੇ ਬਾਈ ਆਪਾਂ ਕਹਿ ਕੇ ਲਵਾਈ ਨਹੀਂ ਜੀ, ਕਿਸੇ ਨੇ ਕਹਿ ਕੇ ਬੈਨਰ ਵੀ ਅਸੀਂ ਆਉਣਾ, ਸਾਡਾ ਹੀ ਨਹੀਂ ਪਤਾ ਸੀ ਅੱਜ ਇੱਥੇ ਕਿਸੇ ਨੂੰ ਆਉਣਾ ਹਨਾ। ਤੇ ਦੇਖ ਲਓ ਇਹ ਲੋਕਾਂ ਦੇ ਲੀਡਰ ਹੁੰਦੇ, ਕਿਸੇ ਹੋਰ ਲੀਡਰ ਦੀ ਨਹੀਂ ਦੇਖਾਂਗੇ। ਧੰਨਵਾਦ। ਦੇਖ ਲਓ ਤੁਸੀਂ ਸਥਿਤੀ ਬਾਈ ਜੀ।